ਦੇਖੋ, ਡਾਕਟਰ ਮਨਮੋਹਨ ਸਿੰਘ ਇੱਕ ਨਿਹਾਇਤ ਸ਼ਰੀਫ, ਇਮਾਨਦਾਰ ਸਰਦਾਰ ਦੇ ਰੂਪ ਦੇ ਵਿੱਚ ਉਹਨਾਂ ਦੀ ਇੱਕ ਵੱਖਰੀ ਸ਼ਖਸੀਅਤ, ਤੇ ਜਿਵੇਂ ਤੁਸੀਂ ਉਹਨਾਂ ਦਾ ਦੱਸਿਆ ਕਿ ਰਿਜ਼ਰਵ ਬੈਂਕ ਤੋਂ ਲੈ ਕੇ ਦੇਸ਼ ਦੇ ਫਾਈਨਾਂਸ ਮਿਨਿਸਟਰ, ਫਿਰ ਦੇਸ਼ ਦੇ ਪ੍ਰਾਈਮ ਮਿਨਿਸਟਰ, ਤੇ ਉਸ ਤੋਂ ਪਹਿਲਾਂ ਅਲੱਗ-ਅਲੱਗ ਖੇਤਰ ਦੇ ਵਿੱਚ ਉਹਨਾਂ ਦਾ ਬੜਾ ਇੱਕ ਅਹਿਮ ਤਜਰਬਾ ਰਿਹਾ। ਤੇ ਸਿੱਖ ਭਾਈਚਾਰਾ ਵੀ ਮਹਿਸੂਸ ਕਰਦਾ ਹੈ ਕਿ ਵਿਸ਼ਵ ਦੇ ਵਿੱਚ ਜਿਹੜੇ ਚੋਣਵੇਂ ਸਿਆਸਤਦਾਨ ਨੇ, ਉਹਨਾਂ ਦੇ ਵਿੱਚੋਂ ਇੱਕ ਡਾਕਟਰ ਮਨਮੋਹਨ ਸਿੰਘ ਹੈ, ਜਿਨ੍ਹਾਂ ਨੇ ਆਪਣੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ 10 ਸਾਲ ਸੇਵਾਵਾਂ ਦਿੱਤੀਆਂ ਦੇਸ਼ ਨੂੰ। ਉੱਥੇ ਵਿਸ਼ਵ ਦੇ ਜਿਹੜੇ ਵੱਡੇ ਨੇਤਾ ਨੇ, ਉਹਨਾਂ ਦੇ ਵਿੱਚ ਉਹਨਾਂ ਦਾ ਨਾਂ ਸ਼ੁਮਾਰ ਹੈ। ਇਹ ਤਾਂ ਇੱਕ ਉਹਨਾਂ ਦਾ ਪੱਖ ਹੈ, ਲੇਕਿਨ ਉਹਨਾਂ ਦਾ ਦੂਸਰਾ ਪੱਖ ਇਹ ਵੀ ਹੈ ਕਿ ਉਹ All India Sikh Students Federation, ਜਿਸ ਜਥੇਬੰਦੀ ਦਾ ਮੈਂ ਪ੍ਰਧਾਨ ਰਿਹਾ, ਉਸ ਜਥੇਬੰਦੀ ਦੇ ਸ਼ੁਰੂ ਦੇ ਜਦੋਂ ਦਹਾਕੇ ਸੀ, ਉਸ ਸਮੇਂ ਉਹ ਡਾਕਟਰ ਮਨਮੋਹਨ ਸਿੰਘ ਫੈਡਰੇਸ਼ਨ ਦੇ ਵੀ ਮੈਂਬਰ ਰਹੇ।